ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. ਧੂਰੀ ਸਹਿਰ ਵਿਖੇ ਸ਼੍ਰੀ ਰਾਮ ਨੌਵੀਂ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੇ ਦੌਰਾਨ ਸ਼ਹਿਰ ਦੇ ਵਿੱਚ ਫੁੱਲਾਂ ਦੀ ਵਰਖਾ ਤੇ ਥਾਂ-ਥਾਂ ਲੰਗਰ ਲਗਾਏ ਗਏ। ਇਸ ਸ਼ੋਭਾ ਯਾਤਰਾ ਵਿੱਚ ਸਾਰੀਆਂ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਸੰਸਥਾਵਾਂ ਨੇ ਸ਼ਾਮਿਲ ਹੋ ਕੇ ਭਗਵਾਨ ਸ਼੍ਰੀ ਰਾਮ ਜੀ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਹੈ। ਦੇਖੋ ਪੂਰੀ ਖਬਰ DDS news ਤੇ ਸੁਖਵਿੰਦਰ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਪਹੁੰਚੇ ਹੋਏ ਨੇ, ਉਹਨਾਂ ਦਾ ਵੀ ਹਾਰਦਿਕ ਅਭਿਨੰਦਨ ਹੈ, ਨਿੱਘਾ ਸਵਾਗਤ ਹੈ।
हमारा देश हमारा, देश हमारा, सोच के देखो, इससे प्यारा क्या होगा। देश हमारा, सोच के देखो, इससे प्यारा क्या होगा। देश हमारा, सोच के देखो, इससे प्यारा क्या होगा। काशी अब सजने लगा है, डमरू भी बजने लगा।
ਲੋਹਾ ਬਾਜ਼ਾਰ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਭਗਤਾਂ ਦੇ ਉੱਤੇ ਫੁੱਲਾਂ ਦੀ ਵਰਸ਼ਾ ਵੀ ਕਰ ਰਹੇ ਨੇ, ਕੁਝ ਜਲ ਪਾਉਣ ਦਾ ਵੀ ਇਹਨਾਂ ਨੇ ਇੰਤਜ਼ਾਮ ਕੀਤਾ ਹੋਇਆ ਹੈ। ਰਾਮ ਭਗਤ ਪਰਿਵਾਰ, ਬਾਲਾ ਜੀ ਖਾਟੂ ਸ਼ਾਮ ਮੰਦਰ ਸੇਵਾ ਸਮਿਤੀ ਵੱਲੋਂ ਇਹਨਾਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਹੈ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਦੋ ਦਹੀਂ ਭੱਲੇ, ਗੋਲ ਗੱਪੇ ਔਰ ਟਿੱਕੀ ਸਾਹਮਣੇ ਪ੍ਰਸ਼ਾਦ ਲੈ ਕੇ ਜਾਣਾ।
इससे प्यारा क्या होगा?
ਵਾਹ ਜੀ ਵਾਹ। ਖੱਤਰੀ ਸਭਾ, ਯੂਥ ਖੱਤਰੀ ਸਭਾ ਦੇ ਵੱਲੋਂ ਜੋ ਸ਼ੋਭਾ ਯਾਤਰਾ ਦੇ ਰਸਤੇ ਦੇ ਵਿੱਚ ਤੇ ਸੇਵਾ ਲਗਾਈ ਗਈ ਹੈ ਪਿੰਨੀਆਂ ਦੀ, ਟਿੱਕੀਆਂ ਦੀ ਔਰ ਭੱਲਿਆਂ ਦੀ। ਵਾਹ ਜੀ ਵਾਹ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਯੂਥ ਖੱਤਰੀ ਸਭਾ ਦੇ ਪ੍ਰਧਾਨ ਸ਼੍ਰੀ ਸੰਜੇ ਜੀ ਔਰ ਉਹਨਾਂ ਦੇ ਭੱਲੇ, ਗੋਲ ਗੱਪੇ, ਟਿੱਕੀਆਂ, ਜਲਜੀਰਾ, ਅੱਜ ਤਰ੍ਹਾਂ ਤਰ੍ਹਾਂ ਦੀ ਵਿਵਸਥਾ ਕੀਤੀ ਗਈ ਹੈ ਔਰ ਸਾਡਾ ਸਾਊਂਡ ਵਾਲਾ ਵੀਰ ਕਹਿੰਦਾ
ਦਾ ਲੰਗਰ ਲਗਾਇਆ ਗਿਆ ਰਾਮ ਭਗਤਾਂ ਵਾਸਤੇ, ਇਹਨਾਂ ਦਾ ਵੀ ਸ਼੍ਰੀ ਬਾਲਾ ਜੀ ਖਾਟੂ ਸ਼ਾਮ ਸੇਵਾ ਸਮਿਤੀ ਰਾਮ ਭਗਤ ਪਰਿਵਾਰ ਵੱਲੋਂ ਹਾਰਦਿਕ ਧੰਨਵਾਦ ਹੈ ਜੀ। ਪਰਮਾਤਮਾ ਇਹਨਾਂ ਤੇ ਕਿਰਪਾ ਐਵੇਂ ਹੀ ਬਣਾਈ ਰੱਖਣ। ਪ੍ਰਧਾਨ
ਭਾਈ ਸਾਹਿਬ, ਸਾਡੇ ਅੰਕਲ ਜੀ, ਜਿਨ੍ਹਾਂ ਨੇ ਸ਼੍ਰੀ ਬਾਲਾ ਜੀ ਮਹਾਰਾਜ ਦੇ ਅਨੰਨਿਆ ਭਗਤ ਨੇ ਔਰ ਅੱਜ ਇਸ ਸ਼ੋਭਾ ਯਾਤਰਾ ਦੇ ਵਿੱਚ ਜੋ ਆਪਣੇ
ਭਗਵਾਨ ਕਰੋ ਸਵੀਕਾਰ, ਮੇਰਾ ਤਾ ਕਰੋ।
ਧੂਰੀ ਦੇ ਵਿੱਚ ਬੜੀ ਵੱਡੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਤੁਸੀਂ ਵੀ ਹਿੱਸਾ ਲਿਆ ਵਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸਾਡੇ ਸ਼ਹਿਰ ਨਿਵਾਸੀਆਂ ਨੂੰ ਰਾਮਨੌਮੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਸਾਡੇ ਧੂਰੀ ਸ਼ਹਿਰ ਦੀ ਇਹ ਇੱਕ ਖੂਬਸੂਰਤੀ ਆ ਕਿ ਅਸੀਂ ਸਾਰੇ ਜਦੋਂ ਵੀ ਕੋਈ ਤਿਉਹਾਰ ਹੁੰਦਾ, ਇਕੱਠੇ ਹੋ ਕੇ ਮਨਾਉਂਦੇ ਹਾਂ। ਅੱਜ ਤੁਸੀਂ ਦੇਖ ਸਕਦੇ ਹੋ ਕਿ ਮੈਨੂੰ ਲੱਗਦਾ ਅੱਜ ਦੇ ਸਮੇਂ ਦੇ ਵਿੱਚ ਸਾਰੇ ਸ਼ਹਿਰ ਸਾਡੀਆਂ ਸਤਿਕਾਰਯੋਗ ਭੈਣਾਂ, ਲੇਡੀਜ਼, ਬੱਚੇ, ਨੌਜਵਾਨ, ਤੇ ਮੈਨੂੰ ਲੱਗਦਾ ਤਕਰੀਬਨ ਕੋਈ ਸ਼ਹਿਰ ਦਾ ਬੱਚਾ ਇਹੋ ਜਿਹਾ ਨਹੀਂ ਹੋਣਾ ਜਿਹੜਾ ਇਸ ਸ਼ੋਭਾ ਯਾਤਰਾ ਦਾ ਹਿੱਸਾ ਨਾ ਬਣਿਆ ਹੋਵੇ। ਤੇ ਮੈਨੂੰ ਲੱਗਦਾ ਕਿ ਇਹ ਇੱਕ ਬਹੁਤ ਸੋਹਣਾ ਤਰੀਕਾ। ਸਭ ਤੋਂ ਪਹਿਲਾਂ ਇਹ ਆਰਗੇਨਾਈਜੇਸ਼ਨ ਨੂੰ ਵਧਾਈ ਜਿਨ੍ਹਾਂ ਨੇ ਇਕੱਲੇ ਇਕੱਲੇ ਬੰਦੇ ਨੂੰ ਸਾਰਿਆਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਇਕੱਠਾ ਕਰਿਆ। ਫਿਰ ਅੱਜ ਅਸੀਂ ਪੂਰੇ ਸ਼ਹਿਰ ਦੇ ਵਿੱਚੋਂ ਜਿਹੜੀ ਸ਼ੋਭਾ ਯਾਤਰਾ ਨਿਕਲੀ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਜਿਹੜੇ ਵੀ ਸ਼ਹਿਰ ਨਾਲ ਸੰਬੰਧਿਤ ਨੇ। ਸੋ ਇਹ ਇੱਕ ਬੜੀ ਖੂਬਸੂਰਤੀ ਹੈ ਤੇ ਬਾਜ਼ਾਰ ਦੇ ਵਿੱਚ ਜਗ੍ਹਾ ਜਗ੍ਹਾ ਦੇ ਉੱਤੇ ਹੁਣ ਵੀ ਅਸੀਂ ਥਾਣੇ ਦੇ ਬਿਲਕੁਲ ਆਪੋਜ਼ਿਟ ਸਾਡੇ ਪ੍ਰਧਾਨ ਜੀ ਸੇਮਾ ਜੀ ਦੀ ਦੁਕਾਨ ਤੇ ਖੜੇ ਹਾਂ, ਜਿੱਥੇ ਲੰਗਰ ਦਾ ਪ੍ਰਬੰਧ ਸੀਗਾ। ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਜਗ੍ਹਾ ਤੇ ਸਾਰੇ ਸ਼ਹਿਰ ਵਿੱਚੋਂ ਤੁਸੀਂ ਸੜਕ ਤੋਂ ਦੀ ਨਿਕਲੋਗੇ, ਫੁੱਲਾਂ ਦੀ ਵਰਖਾ, ਤੇ ਇਸ ਤੋਂ ਵਧੀਆ ਤਰੀਕੇ ਨਾਲ ਮੈਨੂੰ ਲੱਗਦਾ ਸ਼ੋਭਾ ਯਾਤਰਾ ਨਹੀਂ ਨਿਕਲ ਸਕਦੀ। ਸੋ ਭਗਵਾਨ ਦੀ ਦੱਸੀ ਹੋਏ ਰਾਹ ਦੇ ਉੱਤੇ ਸਾਡਾ ਸ਼ਹਿਰ ਚੱਲ ਰਿਹਾ ਤੇ ਸਾਡੇ ਸ਼ਹਿਰ 'ਚ ਹਮੇਸ਼ਾ ਜਿਹੜਾ ਏਕਾ ਰਵੇ, ਸੁੱਖ ਸ਼ਾਂਤੀ ਬਣੀ ਰਵੇ, ਇਹੀ ਅਸੀਂ ਭਗਵਾਨ ਰਾਮ ਤੋਂ ਪ੍ਰਾਰਥਨਾ ਕਰਦੇ ਹਾਂ ਤੇ ਉਹਨਾਂ ਦਾ ਆਸ਼ੀਰਵਾਦ ਚਾਹੁੰਦੇ ਹਾਂ।
ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਅਯੋਧਿਆਪਤੀ ਸ੍ਰੀ ਰਾਮਚੰਦਰ ਮਹਾਰਾਜ ਕੀ ਜੈ। ਅੱਜ ਰਾਮਨਵਮੀ ਦੇ ਉਤਸਵ ਤੇ ਸਾਡੇ ਧੂਰੀ ਸ਼ਹਿਰ ਦੇ ਵਿੱਚ ਬੜੀ ਧੂਮਧਾਮ ਨਾਲ, ਬੜੇ ਉਤਸ਼ਾਹ ਦੇ ਨਾਲ ਰਾਮਨਵਮੀ ਦੇ ਮਹੋਤਸਵ ਤੇ ਸਾਰੇ ਸ਼ਹਿਰ ਵੱਲੋਂ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ, ਜਿਹਦੇ ਵਿੱਚ ਸਾਰੇ ਸ਼ਹਿਰ ਦੇ ਐਮਸੀ, ਸਾਰੇ ਪਤਵੰਤੇ ਸੱਜਣ, ਸਾਰਾ ਸ਼ਹਿਰ ਇਕਜੁੱਟ ਹੋ ਕੇ ਬੜੇ ਹੀ ਚਾਅ ਨਾਲ, ਬੜੇ ਉਤਸ਼ਾਹ ਨਾਲ, ਬੜੇ ਹੀ ਉਹਨਾਂ ਦੇ ਮਨ ਦੇ ਵਿੱਚ ਭਾਵਨਾ ਹੈ ਵੀ ਅਸੀਂ ਰਾਮ ਦੇ ਪ੍ਰਤੀ ਉਤਸ਼ਾਹ ਦੇ ਨਾਲ ਸ਼ੋਭਾ ਯਾਤਰਾ ਕੱਢੀਏ। ਮੈਂ ਚਾਹੁੰਦਾ ਵੀ ਐਸੇ ਤਰ੍ਹਾਂ ਹੀ ਹਰ ਸਾਲ ਸ਼ੋਭਾ ਯਾਤਰਾ ਨਿਕਲਦੀਆਂ ਰਹਿਣ।
ਲੋਕਾਂ ਨੂੰ ਕੀ ਸੰਦੇਸ਼ ਦੇ ਦੋਗੇ ਅੱਜ ਦੇ ਦਿਨ?
ਲੋਕਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਇਹੋ ਜਿਹੇ ਧਾਰਮਿਕ ਪ੍ਰੋਗਰਾਮਾਂ ਦੇ ਨਾਲ ਜੁੜਨਾ ਚਾਹੀਦਾ ਹੈ, ਤਾਂ ਕਿ ਸਾਡੇ ਬੱਚੇ ਵੀ ਅੱਗੇ ਨੂੰ ਇਸ ਲਾਈਨ ਤੇ ਚੱਲਣ।
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਨਸ਼ਾ ਨੂੰ ਖਤਮ ਕਰਨ ਲਈ ਵੱਡਾ ਉਪਰਾਲਾ ਕੀਤਾ ਜਾ ਰਿਹਾ, ਉਸ ਬਾਰੇ ਕੀ ਕਹਿਣਾ?
ਦੇਖੋ, ਇਹ ਬਹੁਤ ਵੱਡਾ ਉਪਰਾਲਾ ਹੈ। ਜਿਹੜੀਆਂ ਹੁਣ ਤੱਕ ਪਹਿਲਾਂ ਦੋ ਸਰਕਾਰਾਂ ਆ ਕੇ ਬਾਕੀਆਂ ਕਿਸੇ ਨੇ ਹਿੰਮਤ ਨਹੀਂ ਕੀਤੀ।
ਔਰ ਜੋ ਭਗਤ ਜਨ ਜਿਨ੍ਹਾਂ ਨੇ ਝੰਡੇ ਚੁੱਕੇ ਹੋਏ ਨੇ, ਅੱਗੇ ਅੱਗੇ ਤੁਰ ਰਹੇ ਨੇ ਜੀ, ਇਹਨਾਂ ਨੂੰ ਬੇਨਤੀ ਹੈ, ਸਭ ਤੋਂ ਅੱਗੇ ਡੀਜੇ ਵਾਲੀ ਗੱਡੀ ਹੋਏਗੀ, ਉਸ ਤੋਂ ਬਾਅਦ ਪਾਲਕੀ ਤੇ ਪਾਲਕੀ ਤੋਂ ਬਾਅਦ।
ਦੇਣਾ ਚਾਹੀਦਾ ਲੋਕਾਂ ਨੂੰ